Shri Sant Balbir Singh, concern over adverse effects of climate change on agriculture in the country.
ਬਹੁਤ ਬਹੁਤ ਧੰਨਵਾਦ ਚੇਅਰਮੈਨ ਸਾਹਿਬ ਆਪਦਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਅਸੀਂ ਜਲਵਾਯੂ ਪਰਿਵਰਤਨ ਤੇ ਜੋ ਪਿਛਲੇ ਸਾਲ ਐਗਰੀਕਲਚਰ ਮਿਨਿਸਟਰ ਦੇ ਰਿਪੋਰਟ ਆਈ ਸੀ, ਉਹਦੇ ਵਿੱਚ ਤਿੰਨ ਸੌ ਦਸ ਜ਼ਿਲ੍ਹੇ ਪ੍ਰਭਾਵਿਤ ਹੋਏ ਸਨ ਦੋ ਹਜ਼ਾਰ ਤੇਈ ਦੇ ਵਿੱਚ, ਜਿਨ੍ਹਾਂ ਦੇ ਵਿੱਚ ਨੌ ਜ਼ਿਲ੍ਹੇ Punjab ਦੇ, ਅੱਠ ਜ਼ਿਲ੍ਹੇ ਹਿਮਾਚਲ ਦੇ, ਗਿਆਰਾਂ ਹਰਿਆਣਾ ਦੇ ਤੇ ਕੁੱਲ ਤਿੰਨ ਸੌ ਦਸ ਜ਼ਿਲ੍ਹਿਆਂ ਦੇ ਵਿੱਚ ਗਲੋਬਲ ਵਾਰਮਿੰਗ ਦਾ ਅਸਰ ਦਿਖਿਆ, ਜਿਹਦੇ ਨਾਲ ਬਹੁਤ ਜ਼ਿਆਦਾ ਹੜ੍ਹ ਆਏ। Punjab ਦੇ ਵਿੱਚ ਤਕਰੀਬਨ ਦੋ ਢਾਈ ਮਹੀਨੇ ਇਹ ਪਾਣੀ ਵਗਿਆ ਤੇ ਜਿਨ੍ਹਾਂ ਨਾਲ ਕਿਸਾਨਾਂ ਦੀਆਂ ਫਸਲਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ, ਮਜ਼ਦੂਰ ਪ੍ਰਭਾਵਿਤ ਹੋਏ, ਜਿਨ੍ਹਾਂ ਦੇ ਜਿਹੜੀ ਹੈ ਭਰਪਾਈ ਜੋ ਸਰਕਾਰ ਕਰਦੀ ਹੈ ਉਹ ਬਿਲਕੁਲ ਥੋੜ੍ਹੀ ਹੈ ਤੇ ਬਾਕੀ ਜਿਹੜਾ ਜੋ ਨੁਕਸਾਨ ਹੁੰਦਾ ਉਹ ਬਹੁਤ ਜ਼ਿਆਦਾ ਹੁੰਦਾ। ਕਿਸਾਨ ਪਹਿਲਾਂ ਹੀ ਜਿਹੜਾ ਹੈ ਗਰੀਬੀ ਦੀ ਮਾਰ ਝੱਲ ਰਿਹਾ, ਜਿਹਦੇ ਖਾਸ ਕਰਕੇ ਜਿਹਦੀਆਂ ਫਸਲਾਂ ਦਾ ਵੀ ਪੂਰਾ ਮੁੱਲ ਨਹੀਂ ਮਿਲ ਰਿਹਾ। ਇਸ ਕਰਕੇ ਉਹਨਾਂ 'ਤੇ ਜਦੋਂ ਇਹੋ ਜਿਹੀ ਮਾਰ ਪੈਂਦੀ ਹੈ ਤੇ ਉਹਨਾਂ ਦਾ ਬਹੁਤ ਜ਼ਿਆਦਾ ਜਿਹੜਾ ਹੈ ਬੁਰਾ ਹਾਲ ਹੁੰਦਾ। ਸੋ ਉਹਨਾਂ ਦੀ ਬਾਂਹ ਫੜਨ ਦੀ ਲੋੜ ਹੈ। ਵੀਹ ਸੌ ਬਾਈ ਦੇ ਵਿੱਚ ਜਿਹੜੀਆਂ ਗਲੋਬਲ ਵਾਰਮਿੰਗ ਕਰਕੇ ਤੇ ਗਰਮ ਹਵਾਵਾਂ ਚੱਲੀਆਂ, ਉਹਨਾਂ ਦੇ ਨਾਲ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ ਜਿਹੜਾ ਉਪਜ ਸੀ। ਕਣਕ ਦੀ ਪੈਦਾਵਾਰ ਵੀਹ ਸੌ ਇੱਕੀ ਦੇ ਵਿੱਚ ਇੱਕ ਸੌ ਨੌ ਪੁਆਇੰਟ ਫਾਈਵ ਪੰਜ ਨੌ ਮਿਲੀਅਨ ਟਨ ਤੋਂ ਘੱਟ ਕੇ ਇੱਕ ਸੌ ਸੱਤ ਪੁਆਇੰਟ ਸੱਤ ਮਿਲੀਅਨ ਟਨ ਤੱਕ ਰਹਿ ਗਈ। ਸਾਲ ਤੇਈ ਦੇ ਵਿੱਚ ਇਸੇ ਕਣਕ ਦੇ ਝਾੜ ਘਟਣ ਕਰਕੇ ਉਤਪਾਦਨ ਦੇ ਟੀਚੇ ਤੋਂ ਤੀਹ ਲੱਖ ਟਨ ਦਾ ਝਾੜ ਘਟ ਗਿਆ। ਸੋ ਇਸ ਨਾਲ ਜਿੱਥੇ ਦੂਜੇ ਵੱਡੇ ਕਣਕ ਉਤਪਾਦ ਉਤਪਾਦ ਭਾਰਤ ਦਾ ਨਿਰਯਾਤ 'ਤੇ ਪਾਬੰਦੀ ਲਾਉਣੀ ਪਈ। Punjab ਦੇ ਵਿੱਚ ਹੜ੍ਹਾਂ ਦੌਰਾਨ ਵੀ ਉੱਨੀ ਤੇ ਵੀਹ ਸੌ ਉੱਨੀ ਤੇ ਵੀਹ ਸੌ ਤੇਈ ਵਿੱਚ ਝੋਨੇ ਦੀ ਫਸਲ ਤਬਾਹ ਹੋ ਗਈ। ਹੜ੍ਹਾਂ ਬਾਰੇ ਅਧਿਕਾਰੀਆਂ ਦੀ ਰਾਏ ਸੀ ਕਿ ਹੜ੍ਹ ਅਗਸਤ ਦੇ ਮਹੀਨੇ ਵਿੱਚ ਆਉਂਦੇ ਆ, ਜਦੋਂ ਕਿ ਇਹ ਜੁਲਾਈ ਦੇ ਵਿੱਚ ਹੀ ਇਹ ਜਿਹੜੇ ਹੈਗੇ ਆ ਹੜ੍ਹ ਆ ਗਏ। ਪਿਛਲੇ ਸਾਲ ਤੇਈ ਦੇ ਵਿੱਚ ਇਹ ਗਿਆਰਾਂ ਤਰੀਕ ਨੂੰ Punjab ਦੇ ਵਿੱਚ ਹੜ੍ਹ ਆ ਚੁੱਕੇ ਸੀ। Punjab ਦੇ ਸਰਕਾਰ ਦੇ ਅੰਕੜਿਆਂ ਅਨੁਸਾਰ ਵੀਹ ਸੌ ਉੱਨੀ ਦੇ ਵਿੱਚ ਬਾਰਾਂ ਸੌ ਕਰੋੜ ਦਾ ਨੁਕਸਾਨ ਹੋਇਆ, ਜਿਸ ਦੇ ਨਾਲ ਤਿੰਨ ਸੌ ਕਰੋੜ ਦਾ ਨੁਕਸਾਨ ਬੁਨਿਆਦੀ ਢਾਂਚੇ ਦਾ ਹੋਇਆ। ਇੱਕ ਆਰਥਿਕ ਸਰਵੇਖਣ ਦੇ ਅਨੁਸਾਰ ਜਲਵਾਯੂ ਤਬਦੀਲੀ ਦਾ ਸਿੱਧਾ ਅਸਰ ਸਾਡੇ ਖਾਣ ਵਾਲੇ ਪਦਾਰਥਾਂ 'ਤੇ ਪੈਂਦਾ, ਜਿਨ੍ਹਾਂ ਦੀਆਂ ਕੀਮਤਾਂ ਵਿੱਚ ਤਿੰਨ ਸਾਲਾਂ ਵਿੱਚ ਦੁੱਗਣਾ ਵਾਧਾ ਹੋਇਆ। ਵੀਹ ਸੌ ਬਾਈ ਦੇ ਵਿੱਚ ਇਹ ਵਾਧਾ ਤਿੰਨ ਪੁਆਇੰਟ ਅੱਠ ਪਰਸੈਂਟ ਸੀ, ਤੇਈ ਦੇ ਵਿੱਚ ਇਹ ਵਾਧਾ ਵੱਧ ਕੇ ਛੇ ਪੁਆਇੰਟ ਛੇ ਪਰਸੈਂਟ ਪ੍ਰਤੀਸ਼ਤ ਸੀ ਤੇ ਇਸ ਸਾਲ ਇਹ ਸੱਤ ਪੁਆਇੰਟ ਪੰਜ ਪ੍ਰਤੀਸ਼ਤ ਪਹੁੰਚ ਗਿਆ। ਸੋ ਇੱਕ ਰਿਸਰਚ ਅਨੁਸਾਰ ਇਹ ਸਾਰੇ ਖਾਦ ਪਦਾਰਥਾਂ ਅਨੁਸਾਰ ਜਲ ਪ੍ਰਵਾਯੂ ਕਾਰਨ ਹੋਏ ਵਾਧਾ, ਜਿਸ ਕਾਰਨ ਗਰਮ ਹਵਾਵਾਂ ਦੇ ਫਸਲਾਂ ਦੇ ਝਾੜ ਘਟੇ ਆ। ਸੋ ਸਾਡੀ ਚੇਅਰਮੈਨ ਸਾਹਿਬ ਆਪ ਨੂੰ ਬੇਨਤੀ ਹੈ